ਬਾਈ, ਜੇ ਤੁਸੀਂ ਹਿੰਮਤ ਤੇ ਹੌਸਲਾ ਛੱਡ ਕੇ ਬੈਠ ਗਏ ਹੋ ਨਾ, ਆਹ ਵੀਡੀਓ ਐਂਡ ਤੱਕ ਜਰੂਰ ਦੇਖ ਲਿਓ। ਵੀਡੀਓ ਦੇਖ ਕੇ ਤੁਹਾਡੇ ਅੰਦਰ ਇੰਨਾ ਕੌਨਫੀਡੈਂਸ ਆਊਗਾ ਕਿ ਤੁਸੀਂ ਸਵੇਰ ਨੂੰ ਉਹ ਕੰਮ ਕਰਨ ਲੱਗ ਪਓਗੇ ਜਿਹੜਾ ਤੁਸੀਂ ਛੱਡੀ ਬੈਠੇ ਹੋ। ਯਾਰੋ, ਕਹਿੰਦੇ ਨੇ ਮਿਹਨਤ ਕਰਨਾ ਰੱਖ ਯਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ। ਜੇ ਤੁਸੀਂ ਕਿਰਤ ਕਰੋਗੇ, ਫੇਰ ਹੀ ਕੁਝ ਕਮਾਓਗੇ ਤੇ ਫੇਰ ਹੀ ਇਸ ਦੁਨੀਆ ਤੇ ਤੁਸੀਂ ਜੀ ਸਕੋਗੇ। ਬਿਨਾਂ ਮਿਹਨਤ ਦੇ ਰੱਬ ਵੀ ਤੁਹਾਨੂੰ ਕੁਝ ਨਹੀਂ ਦਿੰਦਾ। ਯਾਰੋ, ਇਸ ਦੁਨੀਆ ਤੇ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਸੁਣੇ ਆ ਕਿ ਯਾਰੋ, ਰੱਬ ਨੇ ਸਾਨੂੰ ਇਹ ਨਹੀਂ ਦਿੱਤਾ, ਰੱਬ ਨੇ ਸਾਨੂੰ ਉਹ ਨਹੀਂ ਦਿੱਤਾ। ਹਮੇਸ਼ਾ ਹੀ ਰੱਬ ਨੂੰ ਕੋਸਦੇ ਰਹਿੰਦੇ ਨੇ, ਪਰ ਉਹ ਇਹ ਭੁੱਲ ਜਾਂਦੇ ਨੇ ਕਿ ਰੱਬ ਨੇ ਤੁਹਾਨੂੰ ਹੱਥ ਪੈਰ ਚੰਗੇ ਦਿੱਤੇ ਆ। ਤੁਸੀਂ ਮਿਹਨਤ ਕਰੋ, ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਪਰ ਜੇ ਆਪਾਂ ਮਿਹਨਤ ਨਹੀਂ ਕਰਦੇ, ਸਾਰਾ ਕੁਝ ਰੱਬ ਤੇ ਸੁੱਟ ਦਿੰਦੇ ਆ, ਤਾਂ ਸਾਨੂੰ ਕੁਝ ਵੀ ਨਹੀਂ ਮਿਲਦਾ। ਹਾਲ ਹੀ ਵਿੱਚ ਆਹ ਜਿਹੜੀ ਤੁਹਾਨੂੰ ਮੋਟੀਵੇਸ਼ਨ ਇੱਕ ਵੀਡੀਓ ਦਿਖਾ ਰਹੇ ਆ, ਇਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਵੀਰ ਝੋਨਾ ਲਾ ਰਿਹਾ ਏ। ਇਸ ਵੀਰ ਦੀਆਂ ਬਾਹਾਂ ਕੱਟੀਆਂ ਹੋਈਆਂ ਨੇ, ਪਰ ਇਹ ਫਿਰ ਵੀ ਮਿਹਨਤ ਕਰਦਾ ਪਿਆ ਏ। ਇਸ ਨੂੰ ਪਤਾ ਹੈ ਕਿ ਮੈਂ ਆਪਣਾ ਪਰਿਵਾਰ ਪਾਲਣਾ ਏ, ਆਪਣੇ ਬਜ਼ੁਰਗ ਮਾਂ-ਪਿਓ ਦਾ ਸਹਾਰਾ ਬਣਨਾ ਏ। ਇਸੇ ਕਰਕੇ ਹੀ ਇਹ ਝੋਨਾ ਆਪਣੇ ਮੂੰਹ ਨਾਲ ਲਾਉਂਦਾ ਪਿਆ ਏ। ਦੇਖ ਲਵੋ ਵੀ ਤੁਸੀਂ ਸਕਰੀਨ ਤੇ ਵੀਰ ਕਿੰਨੀ ਮਿਹਨਤ ਕਰਦਾ ਪਿਆ ਏ। ਸਾਡੇ ਇੱਧਰ ਕੋਈ ਇਵੇਂ ਹੋਵੇ ਤਾਂ ਘਰੇ ਬੈਠ ਜਾਵੇ, ਪਰ ਇਹ ਵੀਰ ਅੰਦਰ ਹੌਸਲਾ ਏ, ਜਜ਼ਬਾ ਏ। ਇਹ ਧੁੱਪੇ ਜਾ ਕੇ ਬਿਨਾਂ ਹੱਥਾਂ ਤੋਂ ਮਿਹਨਤ ਕਰਦਾ ਪਿਆ ਏ। ਅਸੀਂ ਇਸ ਵੀਰ ਨੂੰ ਦਿਲ ਤੋਂ ਸਲੂਟ ਕਰਦੇ ਹਾਂ ਤੇ ਤੁਹਾਨੂੰ ਵੀ ਕਹਿੰਦੇ ਹਾਂ ਕਿ ਮਿਹਨਤ ਕਰਿਆ ਕਰੋ, ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ। ਸੋ ਆਸ ਕਰਦੇ ਹਾਂ ਕਿ ਇਹ ਵੀਡੀਓ ਨੇ ਤੁਹਾਡਾ ਵੀ ਕੌਨਫੀਡੈਂਸ ਲੈਵਲ ਵਧਾਇਆ ਹੋਵੇਗਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਖਾਸ ਕਰਕੇ ਉਹਨਾਂ ਲੋਕਾਂ ਤੱਕ ਸ਼ੇਅਰ ਜਰੂਰ ਕਰਿਓ ਜੋ ਹੌਸਲਾ ਹਾਰੀ ਬੈਠੇ ਨੇ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।